ਅਪਲਾਈ ਬੋਰਡ ਦੀ ਇੱਕ ਅੰਤਰਰਾਸ਼ਟਰੀ ਪੱਧਰ ਦੀ ਤਾਜ਼ਾ ਰਿਪੋਰਟ ਅਨੁਸਾਰ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਕੈਨੇਡਾ ਦਾ ਨਾਮ ਅਜੇ ਵੀ ਚੋਟੀ ਦੀ ਚੋਣ ਵਿੱਚ ਸ਼ਾਮਲ ਹੈ। ਬੀਤੇ ਕੁਝ ਸਾਲਾਂ ਦੌਰਾਨ ਕੈਨੇਡਾ ਵਿੱਚ ਮਹਿੰਗਾਈ ਵਧਣ, ਰਿਹਾਇਸ਼ ਅਤੇ ਰੁਜ਼ਗਾਰ ਦੀ ਕਮੀ ਹੋਣ, ਸਿਹਤ ਸਹੂਲਤਾਵਾਂ ਵਿੱਚ ਨਿਘਾਰ ਆਉਣ, ਭ੍ਰਿਸ਼ਟਾਚਾਰ ਵਧਣ, ਇਮੀਗ੍ਰੇਸ਼ਨ ਤੇ ਵੀਜ਼ਾ ਨੀਤੀਆਂ ਦੇ ਸਖਤ ਹੋਣ ਮਗਰੋਂ ਵਿਦੇਸ਼ਾਂ, ਖਾਸ ਤੌਰ ਤੇ ਭਾਰਤ ਤੋਂ ਕੈਨੇਡਾ ਜਾਣ ਵਾਲੇ ਸਟੱਡੀ ਪਰਮਿਟ ਧਾਰਕ ਬੇਹੱਦ ਘਟ ਗਏ ਨੇ, ਕਿਉਂਕਿ Punjab ਤੋਂ ਸਟੱਡੀ ਪਰਮਿਟ ਲੈ ਕੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕੈਨੇਡਾ ਪਹੁੰਚਦੇ ਸਨ, ਜਦਕਿ ਉਹ ਗਿਣਤੀ ਹੁਣ ਸਤੰਬਰ ਦੋ ਹਜ਼ਾਰ ਪੱਚੀ ਦੇ ਨਵੇਂ ਸਮੈਸਟਰ ਦੇ ਵਿੱਚ ਲਗਭਗ ਸਿਫਰ ਦੇ ਬਰਾਬਰ ਹੈ। ਭਾਰਤ ਦੇ ਗੁਜਰਾਤ, ਰਾਜਸਥਾਨ, ਮਹਾਰਾਸ਼ਟਰ, ਤਾਮਿਲਨਾਡੂ ਅਤੇ ਗੁਆਂਢੀ ਦੇਸ਼ ਨੇਪਾਲ ਤੋਂ ਕੁਝ ਵਿਦਿਆਰਥੀ ਪਹੁੰਚ ਰਹੇ ਨੇ। ਰਿਪੋਰਟ ਦੇ ਅਨੁਸਾਰ ਪੜ੍ਹਨ ਜਾਣ ਵਾਸਤੇ ਬਿਆਸੀ ਫੀਸਦ ਵਿਦੇਸ਼ੀ ਨੌਜਵਾਨਾਂ ਦੀ ਸਭ ਤੋਂ ਪਹਿਲੀ ਪਸੰਦ ਬਰਤਾਨੀਆ ਹੈ, ਚੁਹੱਤਰ ਫੀਸਦ ਦੇ ਨਾਲ ਕੈਨੇਡਾ ਦੂਸਰੇ ਨੰਬਰ ਤੇ ਹੈ ਅਤੇ ਚੌਂਹਠ ਫੀਸਦ ਦੇ ਨਾਲ ਅਮਰੀਕਾ ਤੀਸਰੇ ਨੰਬਰ ਤੇ। ਆਸਟ੍ਰੇਲੀਆ ਸਤਾਹਠ ਫੀਸਦ, ਜਰਮਨੀ ਸੱਠ ਫੀਸਦ ਅਤੇ ਆਇਰਲੈਂਡ ਪੰਜਾਹ ਫੀਸਦ ਲੋਕਾਂ ਦੀ ਪਸੰਦ ਹੈ। ਹਾਲਾਂਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਕੈਨੇਡਾ ਨੂੰ ਤੀਸਰੇ ਨੰਬਰ ਦਾ ਦੇਸ਼ ਦਰਸਾਇਆ ਗਿਆ ਸੀ, ਪਰ ਹੁਣ ਇਹ ਦੇਸ਼ ਵਿਦਿਆਰਥੀਆਂ ਦੀ ਦੂਸਰੀ ਪਸੰਦ ਬਣਿਆ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਚੁਰਾਨਵੇਂ ਫੀਸਦ ਵਿਦੇਸ਼ੀ ਵਿਦਿਆਰਥੀਆਂ ਨੇ ਕੈਨੇਡਾ ਨੂੰ ਆਪਣੀ ਪਹਿਲੀ ਪਸੰਦ ਦੱਸਿਆ ਸੀ। ਉੱਥੇ ਮੌਜੂਦਾ ਹਾਲਾਤਾਂ ਦੇ ਵਿੱਚ ਅਮਰੀਕਾ ਵਿੱਚ ਤੇਜ਼ੀ ਦੇ ਨਾਲ ਬਦਲ ਰਹੀਆਂ ਇਮੀਗ੍ਰੇਸ਼ਨ ਅਤੇ ਵੀਜ਼ਾ ਨੀਤੀਆਂ ਦੇ ਕਾਰਨ ਵੀ ਵਿਦੇਸ਼ਾਂ ਤੋਂ ਲੋਕਾਂ ਦਾ ਉੱਥੇ ਜਾਣ ਦੀ ਬਜਾਏ ਕੈਨੇਡਾ ਨੂੰ ਪਹਿਲ ਦੇਣ ਦਾ ਰੁਝਾਨ ਵਧਿਆ ਹੈ, ਕਿਉਂਕਿ ਜਿਸ ਦੇਸ਼ ਦੇ ਵਿੱਚ ਪੜ੍ਹਾਈ ਦੇ ਨਾਲ ਕੰਮ ਮਿਲਣ ਦੀ ਸੰਭਾਵਨਾ ਹੋਵੇ, ਉਸ ਦੇਸ਼ ਦੇ ਵੱਲ ਵਿਦੇਸ਼ੀ ਆਕਰਸ਼ਿਤ ਹੁੰਦੇ ਨੇ।